ਬੜੀ ਇੱਥੇ ਮਾੜੀ ਸਿਚੁਏਸ਼ਨ ਹੈ। ਕੋਈ ਪ੍ਰਸ਼ਾਸਨ ਆਇਆ ਕੋਈ?
ਨਹੀਂ ਜੀ, ਕੋਈ ਨਹੀਂ, ਤੁਹਾਡੇ ਸਾਹਮਣੇ ਹੀ ਆ।
ਇੱਥੇ ਪ੍ਰਸ਼ਾਸਨ ਆਇਆ ਕੋਈ ਨਹੀਂ ਆਇਆ ਇੱਥੇ।
ਤੇ ਕੀ ਇਹ ਸਾਡਾ ਕੱਲਿਆਂ ਦਾ ਨੁਕਸਾਨ ਨਹੀਂ ਆ? ਇਹ ਆਮ ਜਨਤਾ ਕੱਲੀ ਨਹੀਂ ਰੁਲੀ, ਇਹ ਸਾਰੇ ਰੁਲਨੇ ਆ। ਇਹ ਮੰਤਰੀ ਸ਼ੰਤਰੀ ਕੋਈ ਨਹੀਂ ਰਹਿ ਜਾਣਾ ਇੱਥੇ।
ਪਰ ਸਥਾਨਕ ਲੋਕ ਕਹਿਣ ਡੇ ਵੀ ਇੱਥੋਂ ਦਾ ਪਾਣੀ ਦਾ ਪੱਧਰ ਹੋਰ ਵਧਣ ਡਿਆ, ਘਟਣ ਨਹੀਂ ਡਿਆ।
ਘਰ ਛੱਡ ਕੇ ਜਿਨ੍ਹਾਂ ਨੂੰ ਜਾਣਾ ਪੈਣ ਡਿਆ, ਉਹਨਾਂ ਨੂੰ ਪੁੱਛ ਕੇ ਵੇਖੋ ਕੀ ਬਣ ਡਿਆ। ਜਾਗ ਜਾਗ ਰਾਤਾਂ ਲੰਘਣ ਡੀਆਂ, ਨੀਂਦ ਕਾਹਦੀ ਆ? ਵੇਖ ਲਿਓ, ਆ ਸਵੇਰੇ ਵੇਖਿਆ ਤੇ ਪਾਣੀ ਘੱਟ ਸੀ ਤੇ ਹੁਣ ਵਾਧਾ ਜਾਣ ਡਿਆ ਵਾ, ਤੇ ਹਲੇ ਰਾਤ ਤੱਕ ਪਤਾ ਨਹੀਂ ਕੀ ਬਣ ਜਾਣਾ। ਆ ਪਿੱਛੇ ਜੀ ਜੰਗ ਨੇ ਲੈ ਮਾਰਿਆ, ਹੁਣ ਹੜ੍ਹਾਂ ਨੇ ਲੈ ਮਾਰਿਆ।
ਮੇਰਾ ਹਰਮਨਿੰਦਰ ਸਿੰਘ ਹੈ ਜੀ, ਮੇਰਾ ਪਿੰਡ ਹੋਠੀਆਂ ਜੀ।
ਤੇ ਇੱਥੇ ਜਿਹੜਾ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ, ਕੀ ਕਹਿਣਾ?
ਬੜਾ ਜੀ, ਮੈਂ ਤੇ ਬੜਾ ਦੁੱਖ ਹੋਇਆ, ਮੈਂ ਆਪਣੇ ਪਿੰਡੋਂ ਸਪੈਸ਼ਲ ਚੱਲ ਕੇ ਆਇਆ ਇੱਥੇ ਤੇ ਲੋਕਾਂ ਦਾ ਇੱਥੇ ਦਾ ਬੜਾ ਮਾੜਾ ਹਾਲ ਆ। ਤਾਂ ਵੇਖ ਲਓ ਪਾਣੀ ਤੁਹਾਡੇ ਸਾਹਮਣੇ ਆ ਤੇ ਉਹ ਜਿਹੜਾ ਮਾਧੋਪੁਰ ਹੈੱਡ ਵਰਕਸ ਤੋਂ ਪਾਣੀ ਜਿਹੜਾ ਛੱਡਿਆ ਗਿਆ ਆ। ਤੇ ਅਸੀਂ ਤਾਂ ਸੋਚਿਆ ਚਲੋ ਇੱਥੋਂ ਤੱਕ ਪਾਣੀ ਨਾ ਆਵੇ, ਪਰ ਆਹ ਨਾਲੇ ਦੇ ਲਾਗੇ ਲਾਗਲੇ ਪਿੰਡ ਵੇਖ ਲਓ ਆ ਕੀ ਹਾਲ ਹੋਇਆ ਪਿਆ ਇੱਥੇ। ਤੇ ਬੜੀ ਇੱਥੇ ਮਾੜੀ ਸਿਚੁਏਸ਼ਨ ਹੈ। ਕੋਈ ਪ੍ਰਸ਼ਾਸਨ ਆਇਆ ਕੋਈ?
ਨਹੀਂ ਜੀ, ਕੋਈ ਨਹੀਂ, ਤੁਹਾਡੇ ਸਾਹਮਣੇ ਹੀ ਆ।
ਇੱਥੇ ਪ੍ਰਸ਼ਾਸਨ ਆਇਆ ਕੋਈ ਨਹੀਂ ਆਇਆ ਇੱਥੇ।
ਸਵੇਰ ਦੀ ਆਮ ਜਨਤਾ ਹੀ ਆ,
ਤੇ ਸਵੇਰ ਦੇ ਆਮ ਜਨਤਾ ਲੋਕ ਇੱਕ ਦੂਜੇ ਦਾ ਹੈਲਪ ਕਰਨ ਡਏ ਨੇ। ਇਹੋ ਹੀ ਆ ਵੀ ਮਹਾਰਾਜ ਕਿਰਪਾ ਕਰੇ ਥੋੜ੍ਹਾ ਜਿਹਾ ਘਟੇ ਤੇ ਇਹ ਥੋੜ੍ਹੀ ਠੱਲ ਪਵੇ। ਪਰ ਮੈਨੂੰ ਲੱਗਦਾ ਜਿਸ ਤਰ੍ਹਾਂ ਲੋਕ ਸਥਾਨਕ ਲੋਕ ਕਹਿਣ, ਚਲੋ ਮੈਂ ਤਾਂ ਇੱਥੋਂ ਦਾ ਨਹੀਂ ਆ ਪਰ ਮੈਂ ਵੇਖਣ ਆਇਆ, ਪਰ ਸਥਾਨਕ ਲੋਕ ਕਹਿਣ ਡਏ ਵੀ ਇੱਥੋਂ ਦਾ ਪਾਣੀ ਦਾ ਪੱਧਰ ਹੋਰ ਵਧਣ ਡਿਆ ਹੈ, ਘਟਣ ਨਹੀਂ ਡਿਆ,
ਆ ਵੇਂਦੇ ਵੇਂਦੇ ਵੱਧ ਗਿਆ।
ਹੌਲੀ ਹੌਲੀ ਵਧੀ ਜਾ ਰਿਹਾ।
ਹੌਲੀ ਹੌਲੀ ਵਧ ਰਿਹਾ ਹੈ।
ਲੱਗਦਾ ਵੀ ਇਹਦੇ ਨਾਲ ਕਈ ਪੈਲੀਆਂ ਜਿਹੜੀਆਂ ਨੁਕਸਾਨੀਆਂ ਗਈਆਂ ਨੇ।
ਬੜਿਆ ਨੁਕਸਾਨ ਹੋਇਆ ਜੀ, ਤੁਸੀਂ ਅਰਬਾਂ ਦਾ ਨੁਕਸਾਨ ਹੋ ਗਿਆ ਜੀ। ਇਹ ਜਿਹੜੇ ਝੋਨੇ ਦੇ ਫਸਲ ਸੀਗੀ ਉਹ ਤੇ ਖਤਮ ਹੀ ਹੋ ਗਈ ਇੱਕ ਹਿਸਾਬ ਦੀ।
ਇਹ ਇਕੱਲਾ ਜੱਟਾਂ ਦਾ ਨਹੀਂ ਹੋਇਆ, ਇਹ ਲਾਲਿਆਂ ਦਾ ਵੀ ਹੋਇਆ। ਜਿਹੜੇ ਮੰਨ ਲਓ ਜੱਟਾਂ ਨਾਲ ਸਾਰਿਆਂ ਦਾ ਕੰਮ ਚੱਲਣਾ।
ਹਾਂ
ਵੇਖਿਆ ਜਾਵੇ ਤੇ ਸ਼ਹਿਰੀ ਇਲਾਕੇ 'ਚ ਕੋਈ ਪੈਸਾ ਜੱਟਾਂ ਨਹੀਂ ਬਚਾਉਣਾ ਵਾ। ਆ ਜੱਟਾਂ ਨੇ ਕਿੰਨਾ ਨੁਕਸਾਨ ਹੋ ਗਿਆ ਤੁਸੀਂ ਵੇਖ ਸਕਦੇ, ਕਿੱਥੋਂ ਕਿੱਥੋਂ ਤੱਕ ਪਾਣੀ ਚਲ ਗਿਆ। ਤੇ ਕੀ ਇਹ ਸਾਡਾ ਕੱਲਿਆਂ ਦਾ ਨੁਕਸਾਨ ਨਹੀਂ ਆ? ਇਹ ਆਮ ਜਨਤਾ ਕੱਲੀ ਨਹੀਂ ਰੁਲੀ, ਇਹ ਸਾਰੇ ਰੁਲਨੇ ਆ। ਇਹ ਮੰਤਰੀ ਸ਼ੰਤਰੀ ਕੋਈ ਨਹੀਂ ਰਹਿ ਜਾਣਾ ਇੱਥੇ।
ਵੇਖੋ ਜੀ, ਜ਼ਿਮੀਂਦਾਰਾ ਸਰਕਲ ਤੋਂ ਸਾਰਾ ਸਰਕਲ ਚੱਲਦਾ ਆ ਤੇ ਆਹ ਵੇਖ ਲਓ ਜ਼ਿਮੀਂਦਾਰਾਂ ਦਾ ਕੀ ਹਾਲ ਆ। ਬੜੇ ਦੁੱਖ ਦੀ ਗੱਲ ਆ। ਇੱਥੇ ਕੋਈ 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 ਪ੍ਰਸ਼ਾਸਨ ਦਾ ਕੋਈ ਇੱਥੇ ਸਿਸਟਮ ਹੈ ਨਹੀਂ ਆ। ਚਾਹੀਦਾ ਤਾਂ ਇਹ ਵੀ ਚਲੋ ਜੇ ਹੜ੍ਹਾਂ ਦੀ ਸਥਿਤੀ ਤਾਂ ਹਰ ਸਾਲ ਆਉਂਦੀ ਰਹਿੰਦੀ, ਇਹਨਾਂ ਨੂੰ ਪਤਾ, ਸਾਰੇ ਲੋਕਾਂ ਨੂੰ ਪਤਾ ਹੈ। ਚਲੋ ਹਾਂ, ਜਿੱਥੇ ਨਜਿੱਠਣ ਲਈ ਕੋਈ ਨਾ ਕੋਈ ਪ੍ਰਬੰਧ ਹੋਣੇ ਚਾਹੀਦੇ ਸੀਗੇ, ਪਰ ਇਹ ਆ ਵੀ ਜਿਹੜੀ ਗੂੰਗੀ ਬੋਲੀ ਸਰਕਾਰ ਕੋਈ ਵੀ ਆ ਜੇ, ਨਾਂ ਨਹੀਂ ਲੈਣਾ ਚਾਹੁੰਦੇ ਚਲੋ ਅਸੀਂ, ਪਰ ਇਹ ਆ ਵੀ ਇਹ ਬੜੀ ਮਾੜੀ ਗੱਲ ਹੈ।
ਤੇ ਨਜਿੱਠਣ ਲਈ ਤੇ ਕੁਛ ਨਾ ਕੁਛ ਤਾਂ ਪ੍ਰਬੰਧ ਹੋਣੇ ਚਾਹੀਦੇ।
ਪਰ ਇਹ ਸਥਾਨਕ ਲੋਕਾਂ ਦੀ ਹੈਲਪ ਲੈ ਕੇ ਵੀ ਜੇ ਨਹੀਂ ਕਰਦੇ ਇਹ ਕੰਮ ਸਰਕਾਰਾਂ ਦੇ, ਬੜੀ ਮਾੜੀ ਗੱਲ ਇਹ।
ਜੇ ਪੁੱਤਾਂ ਵਾਂਗ ਫਸਲਾਂ ਨੂੰ ਪਾਲਿਆ ਹੋਇਆ, ਹੁਣ ਇੱਕਦਮ ਹੀ ਖਤਮ ਹੋ ਜਾਂਦੀਆਂ ਨੇ।
ਭਾਜੀ ਕਹਿ ਹੀ ਕੱਖ ਨਹੀਂ ਸਕਦੇ, ਜਿੰਨਾ ਦੁੱਖ ਫਸਲਾਂ ਦਾ ਜ਼ਿਆਦਾ ਵਾ। ਵੇਖਿਆ ਜਾਵੇ ਤੇ ਕਿੰਨਾ ਟਾਈਮ ਲਾ ਕੇ ਉਹਨਾਂ ਤਿਆਰ ਕੀਤੀਆਂ।
ਪਸ਼ੂ ਵੀ ਹੈਗੇ ਆ ਜਿਹੜੇ ਘਰਾਂ ਦੇ ਵਿੱਚ।
ਚ ਬੰਨੇ ਆ ਤਾਂ ਉਹਨਾਂ ਦਾ ਵੀ ਨਹੀਂ ਪਾਣੀ ਪਹੁੰਚ।
ਘਰ ਛੱਡ ਕੇ ਜਿਨ੍ਹਾਂ ਨੂੰ ਜਾਣਾ ਪੈਣ ਡਿਆ, ਉਹਨਾਂ ਨੂੰ ਪੁੱਛ ਕੇ ਵੇਖੋ ਕੀ ਬਣ ਡਿਆ।
ਹੁਣ ਤੁਸੀਂ ਘਰੋਂ ਬਾਹਰ ਜੇ?
ਹਾਂਜੀ।
ਘਰਾਂ 'ਚ ਪਾਣੀ ਆ ਗਿਆ ਤੇ ਹੁਣ ਰਾਤ ਤੇ ਕੱਢਣੀ ਵੀ ਔਖੀ ਹੋਣੀ।
ਹਾਂ, ਪੂਰਾ। ਬਹੁਤ ਔਖੀ, ਜਾਗ ਜਾਗ ਰਾਤਾਂ ਲੰਘਣ ਡੀਆਂ ਵਾ, ਨੀਂਦ ਕਾਹਦੀ ਆ? ਵੇਖ ਲਿਓ, ਆ ਸਵੇਰੇ ਵੇਖਿਆ ਤੇ ਪਾਣੀ ਘੱਟ ਸੀ ਤੇ ਹੁਣ ਵਾਧਾ ਜਾਣ ਡਿਆ ਵਾ, ਤੇ ਹਲੇ ਰਾਤ ਤੱਕ ਪਤਾ ਨਹੀਂ ਕੀ ਬਣ ਜਾਣਾ।
ਲੱਗਦਾ ਪਿੰਡ ਦੇ ਹੋਰ ਵੀ ਥਾਵਾਂ ਨੁਕਸਾਨੀਆਂ ਜਾ ਸਕਦੀਆਂ।
ਹਾਂ, ਅਜਨਾਲੇ ਦੇ ਵਿੱਚ ਕਹਿਣ ਡੇ ਆ ਵੀ ਪਾਣੀ ਆ ਰਿਹਾ ਵਾ, ਤੇ ਜੇ ਅਜਨਾਲਾ ਡੁੱਬ ਗਿਆ ਤਾਂ ਪਿੰਡ ਡੁੱਬੇ ਆ ਤੇ ਅਜਨਾਲਾ ਵੀ ਉੱਠ ਜਾਣਾ। ਇੱਥੇ ਬਹੁਤ ਮਤਲਬ ਘਾਟਾ ਪੈਣ ਡਿਆ ਔਰ ਵਾਧਾ ਤੇ ਨਹੀਂ ਇੱਥੇ ਆ। ਤੁਸੀਂ ਵੇਖ ਸਕਦੇ ਕੁੜਾ ਕਿੰਨਾ ਕਿੰਨਾ ਝੋਨਾ ਸੀ ਇੱਥੇ, ਦੂਰ ਦੂਰ ਤੱਕ ਨਿਗਾਹ ਮਾਰ ਲਓ, ਕਿਤੇ ਦਿਖਦਾ ਕੱਖ? ਪਾਣੀ ਤੋਂ ਸਿਵਾਏ ਕੱਖ ਨਹੀਂ ਦਿਖਣਾ।
ਕੱਲਾ ਪਾਣੀ ਦਿਖਣ ਡਿਆ।
ਪਾਣੀ
ਟੋਟਲ ਕਿੰਨੇ ਕਿੱਲੇ ਥਾਂ ਹੋਏਗੀ ਪਿੰਡ ਦੀ?
ਹਜ਼ਾਰਾਂ ਏਕੜ,
ਤੁਹਾਡੇ ਸਾਹਮਣੇ ਹੀ ਆ, ਕਿਤੇ ਕਿਤੇ ਦੂਰ ਦੂਰ ਤੱਕ ਨਿਗਾਹ ਮਾਰ ਲਓ, ਹਜ਼ਾਰਾਂ ਤੋਂ ਵੀ ਵੱਧ ਹੀ ਆ।
ਹਜ਼ਾਰਾਂ ਏਕੜ ਤੋਂ ਇਹ ਤੇ
ਪਾਣੀ ਪਾਣੀ ਬਹੁਤ ਜ਼ਿਆਦਾ ਹੋ ਗਿਆ।
ਕਾਫੀ ਨੁਕਸਾਨ ਹੋਇਆ।
ਇੱਕ ਥੋੜਾ ਹੁੰਦਾ, ਇੱਕ ਬਹੁਤ ਜ਼ਿਆਦਾ ਹੋ ਗਿਆ। ਘਰ ਬੰਨ ਨਹੀਂ ਲੱਗਦਾ ਵੀ ਅੱਗੋਂ ਪਿੱਛੋਂ ਚਲੋ ਗਾਹਕ ਆਉਣਾ ਗਾ, ਇਹ ਜਦੋਂ ਲੈਵਲ ਨਿਕਲ ਲੱਗਦੇ ਆ, ਕੰਮ ਬਣ ਲੱਗਦਾ ਵਾ, ਉਦੋਂ ਆਹ ਚੀਜ਼ਾਂ।
ਲੱਗਦਾ 2023 ਦੇ ਵਿੱਚ ਵੀ ਹੜ੍ਹ ਆਏ ਸੀ, ਉਹ ਤੋਂ ਵੀ ਹਾਲੇ ਨੁਕਸਾਨ ਹਾਲੇ ਪੂਰੇ ਨਹੀਂ ਹੋਏ ਹੋਣੇ ਕਿਸਾਨਾਂ ਦੇ, ਤੇ ਇੱਕ ਵਾਰ ਫੇਰ ਇੱਕ ਮਾਰ ਪੈ ਗਈ ਆ।
ਹਾਂ, ਉਹ ਹਾਂ ਹਾਂ, ਉਹ ਤੋਂ ਵੱਧ ਫੇਰ ਆ ਗਿਆ ਆ। ਪਿੱਛੇ ਜੀ ਜੰਗ ਨੇ ਲੈ ਮਾਰਿਆ, ਹੁਣ ਹੜ੍ਹਾਂ ਨੇ ਲੈ ਮਾਰਿਆ। ਬੰਦਾ ਕੀ ਕਰੂ ਦੱਸੋ?